ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਜਲੰਧਰਦੇ ਮੇਅਰ ਵਨੀਤ ਧੀਰ ਜੀ ਦੇ ਪਿਤਾ ਸ੍ਰੀ ਵਿਨੋਦ ਧੀਰ ਜੀ ਦਾ ਅਚਾਨਕ ਦਿ*ਹਾਂ*ਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਸ਼ਮਸ਼ਾਨ ਘਾਟ ਹਰਨਾਮ ਦਾਸਪੁਰਾ ਵਿਖੇ ਕਰੀਬ ਸ਼ਾਮ ਪੰਜ ਵਜੇ ਹੋਇਆ, ਜਿੱਥੇ ਲਗਭਗ ਰਾਜਨੀਤੀਆਂ ਪਾਰਟੀਆਂ ਵੀ ਉੱਥੇ ਪਹੁੰਚੀਆਂ ਅਤੇ ਮੇਅਰ ਵਨੀਤ ਧੀਰ ਨਾਲ ਦੁੱਖ ਸਾਂਝਾ ਪ੍ਰਗਟ ਕੀਤਾ ਤੇ ਜਿਨ੍ਹਾਂ ਦੇ ਵਿੱਚ ਸ਼੍ਰੀ ਕੈਂਡੀ ਭੰਡਾਰੀ, ਸਰਬਜੀਤ ਸਿੰਘ ਮੱਕੜ, ਚੰਦਨ ਹੋਰ ਕਾਫੀ ਸ਼ਖਸੀਅਤ ਪਹੁੰਚੇ ਤੇ ਸਾਰੇ ਰਾਜਨੀਤੀ ਪਾਰਟੀਆਂ ਦੁੱਖ ਸਾਂਝਾ ਕੀਤਾ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸਾਹਿਬ ਦੀ ਅੱਜ ਇਨਫੈਕਟ ਸਵੇਰੇ ਮੈਂ ਤੇ ਮੇਅਰ ਸਾਹਿਬ ਨੇ ਇੱਕ ਫੰਕਸ਼ਨ ਤੇ ਜਾਣਾ ਸੀ ਇਕੱਠੇ, ਤੇ ਮੈਂ ਫੋਨ ਕੀਤਾ, ਉਹਨਾਂ ਨੇ ਚੁੱਕਿਆ ਨਹੀਂ, ਤੇ ਬਾਅਦ ਚੋਂ ਡਾਕਟਰ ਵਿਜੇ ਮਹਾਜਨ ਜੀ ਦਾ ਟੈਗੋਰ ਹਸਪੀਟਲ ਤੋਂ ਫੋਨ ਆਇਆ ਵੀ ਫਾਦਰ ਸਾਹਿਬ ਐਡਮਿਟ ਨੇ ਹਸਪੀਟਲ ਤੇ ਬ੍ਰੌਟ ਡੈੱਡ ਨੇ। ਤੇ ਬੜੀ ਹੈਰਾਨਗੀ ਵਾਲੀ ਗੱਲ ਹੋਈ। ਇਨਫੈਕਟ ਬਾਅਦ ਚੋਂ ਫਿਰ ਜੋ ਪਤਾ ਲੱਗਾ, ਸੈਰ ਕਰਨ ਗਏ ਸੀ ਤੇ ਸੈਰ ਕਰਕੇ ਉੱਥੇ ਹੀ ਕਾਰਡੀਅਕ ਅਰੈਸਟ ਹੋ ਗਿਆ ਤੇ ਵਾਪਸ ਕਾਰ ਤੇ ਜਦੋਂ ਉਤਰੇ ਘਰ ਆ ਕੇ, ਸੋ ਉੱਥੇ ਔਨ the spot death ਹੋ ਗਈ। ਬੜੀ ਮਾੜੀ ਗੱਲ ਹੈ ਔਰ ਸ਼ਹਿਰ ਸਾਰਾ ਤੁਸੀਂ ਦੇਖ ਹੀ ਲਿਆ ਜਿਸ ਤਰ੍ਹਾਂ ਮੇਅਰ ਸਾਹਿਬ ਦੇ ਨਾਲ ਖੜਾ। ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ ਤੇ ਬਹੁਤ ਅਫਸੋਸ ਹੋਇਆ। ਇੱਕ ਵਾਰੀ ਫਿਰ ਸ਼ੁਕਰੀਆ।